Hello friend, welcome to my channel Pooja Khundiya Teach. ਮੈਂ ਤੁਹਾਨੂੰ ਦੱਸੂੰਗੀ ਇਸ ਵੀਡੀਓ ਵਿੱਚ ਕਿ ਰਾਤ ਨੂੰ ਤੁਹਾਨੂੰ ਨੀਂਦ ਨਹੀਂ ਆਉਂਦੀ, ਇਹ ਸਮੱਸਿਆ ਬਾਰੇ। ਤਾਂ ਚਲੋ ਆਪਾਂ ਇਸ ਵੀਡੀਓ ਵਿੱਚ ਟੂ ਟਿਪਸ ਦੇ ਥਰੂ ਆਪਾਂ ਸਮਝਾਂਗੇ ਕਿ ਕਿਵੇਂ ਰਾਤ ਨੂੰ ਨੀਂਦ ਵਧੀਆ ਆ ਸਕਦੀ ਹੈ। ਫਸਟ ਟਿਪਸ ਵਿੱਚ ਤੁਹਾਨੂੰ ਕੀ ਕਰਨਾ, ਜੇਕਰ ਤੁਹਾਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ ਤਾਂ ਇਹ ਸਮੱਸਿਆ ਹੈਗੀ, ਤਾਂ ਰਾਤ ਨੂੰ ਤੁਸੀਂ ਕੀ ਕਰਨਾ, ਸੌਣ ਤੋਂ ਪਹਿਲਾਂ ਇੱਕ ਗਲਾਸ ਗਰਮ ਦੁੱਧ ਪੀਣਾ, ਠੀਕ ਹੈ। ਗਰਮ ਦੁੱਧ ਪੀ ਕੇ ਫਿਰ ਰਾਤ ਨੂੰ ਸੌ ਜਾਣਾ ਅਤੇ ਰਾਤ ਨੂੰ ਚੰਗੀ ਨੀਂਦ ਆਊਗੀ, ਫਿਰ ਸਵੇਰੇ ਉੱਠਦੇ ਟਾਈਮ ਤਾਜ਼ਾ ਮਹਿਸੂਸ ਹੋਵੇਗਾ। ਤਾਂ ਆਪਾਂ ਗੱਲ ਕਰਦੇ ਹਾਂ ਹੁਣ ਸੈਕਿੰਡ ਟਿਪਸ ਬਾਰੇ, ਯਾਨੀ ਦੂਸਰੀ। 3 ਗ੍ਰਾਮ ਆਪਾਂ ਪੁਦੀਨਾ ਲੈਣਾ। 3 ਗ੍ਰਾਮ ਪੁਦੀਨੇ ਦੇ ਵਿੱਚ ਪੱਤੇ 1 ਕੱਪ ਪਾਣੀ ਵਿੱਚ 10 ਮਿੰਟ ਉਹਨੂੰ ਉਬਾਲਣਾ। 10 ਮਿੰਟ ਉਬਾਲ ਕੇ ਫਿਰ ਉਹਨੂੰ ਠੰਡਾ ਕਰਨਾ ਮਾੜਾ ਜਿਹਾ। ਫਿਰ ਰਾਤ ਨੂੰ ਸੌਣ ਤੋਂ ਪਹਿਲਾਂ ਉਹਦੇ ਵਿੱਚ ਜਿਹੜਾ ਪੁਦੀਨਾ ਲਿੱਤਾ ਸੀ, ਉਹਦੇ ਵਿੱਚ ਇੱਕ ਚਮਚ ਸ਼ਹਿਦ ਪਾਉਣੀ ਆ ਅਤੇ ਆਹ ਸ਼ੇਕ ਬਣ ਕੇ ਤਿਆਰ ਹੋ ਜਾਊਗਾ ਅਤੇ ਆਹ ਪੀ ਕੇ ਤੁਹਾਨੂੰ ਸੌ ਜਾਣਾ ਅਤੇ ਇਸ ਨਾਲ ਆਪਦੀ ਨੀਂਦ ਦੀ ਸਮੱਸਿਆ ਦੂਰ ਹੋ ਜਾਂਦੀ ਹੈ ਅਤੇ ਰਾਤ ਸਵੇਰੇ ਤੁਹਾਨੂੰ ਵਧੀਆ ਮਹਿਸੂਸ ਹੋਊਗਾ, ਰਾਤ ਨੂੰ ਚੰਗੀ ਤਰ੍ਹਾਂ ਨੀਂਦ ਆਊਗੀ। ਅਤੇ thank you for watching. Like, comment, share ਕਰ ਦਿਓ। ਆਪਾਂ ਮਿਲਦੇ ਨੈਕਸਟ ਵੀਡੀਓ 'ਚ। Bye bye.